ਸਰ, ਲੁਧਿਆਣਾ ਪੱਛਮੀ ਦੀਆਂ ਚੋਣਾਂ ਨੇ, ਤਾਂ ਕਿਸ ਤਰੀਕੇ ਨਾਲ ਵੇਖਦੇ ਹੋ ਵੀ ਕਿਹੜਾ ਉਮੀਦਵਾਰ ਤੁਹਾਨੂੰ ਬੈਸਟ ਲੱਗਦਾ ਵੀ ਜਿਹੜਾ ਲੁਧਿਆਣਾ ਦੇ ਕੰਮ ਕਰਾਏਗਾ, ਲੁਧਿਆਣਾ ਵੈਸਟ ਦੇ ਕੰਮ ਕਰਾਏਗਾ?
albert dua ਜੀ, ਸਭ ਨੂੰ ਪਰਖ ਕੇ ਦੇਖਿਆ ਹੋਇਆ ਜੀ।
ਹੂੰ
ਇਹ ਨਵੇਂ ਕੈਂਡੀਡੇਟ ਆ, ਇਹਨਾਂ ਨਾਲ ਅਸੀਂ ਖੜੇ ਹਾਂ ਤੇ ਜਿਤਾਵਾਂਗੇ ਤੇ ਕੰਮ ਕਰਾਵਾਂਗੇ ਇਹਨਾਂ ਕੋਲ।
ਹੂੰ
ਆਹ ਹੈਗੀ ਹੱਕ ਸੱਚ ਦੀ ਲੜਾਈ।
ਹੂੰ
ਸਾਨੂੰ ਲੱਗਦਾ albert dua ਸਾਡੀ ਆਵਾਜ਼ ਸੁਣਨਗੇ ਹੁਣ, ਉਹ ਆਉਣਗੇ ਇਸ ਵਾਰੀ।
ਹੂੰ ਹੂੰ
ਸਾਨੂੰ ਪੂਰੀ ਉਮੀਦ ਆ, ਪਬਲਿਕ ਵੀ ਸਾਨੂੰ ਉਹਨਾਂ ਨੂੰ ਵੱਡੀ ਗਿਣਤੀ ਨਾਲ ਜਿਤਾਊਗੀ।
और अभी हमारा albert dua जो है ना, उसने धर्म देखा ना जात पात देखी, हर एक के साथ जो हमारे पिछड़े वर्ग है, मध्यम वर्ग के हैं, जो गरीब तबके के हैं, जिनको परेशानी है, हर एक को हमेशा साथ देने के लिए तैयार रहते हैं।
ਹੂੰ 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 ਹੂੰ
albert dua ਵਧੀਆ ਆਦਮੀ ਆ, ਵਧੀਆ ਬੰਦਾ।
ਹੂੰ ਹੂੰ
ਉਹ ਸਾਡੇ ਨਾਲ ਹਮੇਸ਼ਾ ਸਾਥ ਦਿੰਦੇ ਆਇਆ ਵਾ।
ਹੂੰ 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 ਮੈਂ ਦੇਖਿਆ ਤੁਸੀਂ ਡੋਰ ਟੂ ਡੋਰ ਵੀ ਜਾ ਰਹੇ ਹੋ, ਲੋਕਾਂ ਨੂੰ ਮਤਲਬ ਮੀਨਸ ਦੱਸ ਰਹੇ ਹੋ ਵੀ ਇਹਨਾਂ ਦੇ ਮੈਨੀਫੈਸਟੋ ਦੱਸ ਰਹੇ ਹੋ ਵੀ ਕਿਸ ਤਰੀਕੇ ਨਾਲ ਕੰਮ ਕਰਾਉਣਗੇ, ਤਾਂ ਲੋਕਾਂ ਵੱਲੋਂ ਕਿਸ ਤਰੀਕੇ ਦਾ ਹੁੰਗਾਰਾ ਤੁਹਾਨੂੰ ਮਿਲਦਾ ਪਿਆ?
ਸਾਡੇ ਦੁੱਖ ਤਕਲੀਫ 'ਚ, ਹਰ ਮੁਸੀਬਤ 'ਤੇ ਸਾਥ ਦਿੰਦੇ ਆਇਆ।
ਪਤਾ ਕੀ ਹੈ, ਲੋਕੀ ਸਾਰੇ ਜਾਣਦੇ ਨੇ।
ਹੂੰ
ਇਹ ਤਾਂ ਹੁਣ ਚਲੋ ਇਲੈਕਸ਼ਨ 'ਚ ਹੁਣ ਖੜੇ ਨੇ, ਪਹਿਲਾਂ ਵੀ ਇਹ ਹਮੇਸ਼ਾ ਲੋਕਾਂ ਦੇ ਕੰਮ ਕਰਦੇ ਆਏ ਨੇ ਬਿਨਾਂ ਸਵਾਰਥ ਤੋਂ।
ਹੂੰ ਇਹ ਸਿੰਗਲ ਸਾਈਡ ਹਵਾ ਇਸ ਸਮੇਂ ਵਗਦੀ ਪਈ ਹੈ ਕਿ ਸਿਰਫ albert dua ਹੀ albert dua?
ਦੇਖੋ, ਫਿਲਹਾਲ ਤਾਂ ਸਾਰੇ albert dua ਹਨਾ ਮ- ਮੰਗ ਰਹੇ ਨੇ, ਜੋ ਕਿ ਉਹਨਾਂ ਦਾ ਪਿਆਰ ਆ, ਕਿਉਂਕਿ ਹਸ- ਹਰੇਕ ਵੋਟਰ ਇੱਕ ਹਨਾ ਚੇਂਜ ਭਾਲਦਾ ਆ।
ਹੂੰ ਬਿਲਕੁਲ।
ਹਰੇਕ ਪੰਜ ਸਾਲ ਬਾਅਦ ਚੇਂਜ ਭਾਲਦੇ ਆ ਨਾ, ਤੇ ਇਸ ਵਾਰ ਵੀ ਹਨਾ ਇਹ ਸਰਕਾਰਾਂ ਤੋਂ ਹਟ ਕੇ ਥੋੜਾ albert dua ਜੀ ਨੇ, ਤੇ ਇਸ ਕਰ albert dua ਜੀ ਜਿੱਤਣਗੇ।
ਹੂੰ
ਸਾਰੇ ਭਾਈਚਾਰਿਆਂ ਨੂੰ ਲੈ ਕੇ ਉਹ ਨਾਲ ਚੱਲਦੇ ਨੇ, ਹਰ ਇੱਕ ਧਰਮ ਨੂੰ ਨਾਲ ਲੈ ਕੇ ਚੱਲਦੇ ਨੇ, ਤੇ ਇਸ ਲਈ ਮੈਂ ਇੱਕੋ ਹੀ ਜਵਾਬ ਹੈ ਕਿ ਈਜ਼ੀ ਟੂ ਅਪਰੋਚ ਹੈ।
ਹੂੰ ਹੂੰ
ਪੂਰਾ ਵੈਸਟ ਹਲਕਾ ਅੱਜ ਜੋ ਕਹਿ ਰਿਹਾ, ਉਹ ਇਹੀ ਕਹਿ ਰਿਹਾ ਕਿ ਸਾਨੂੰ albert dua ਹੀ ਐਮ ਐਲ ਏ ਚਾਹੀਦਾ।
ਹੂੰ ਤਾਂ ਲੁਧਿਆਣਾ ਪੱਛਮੀ ਦੇ ਜਿਮਨੀ ਚੋਣਾਂ 'ਚ ਤੁਹਾਨੂੰ ਕੀ ਲੱਗਦਾ ਵੀ ਕਿਹੜਾ ਇਸ ਵਾਰ ਉਮੀਦਵਾਰ ਜਿੱਤੇਗਾ?
सर, जितने भी पहले हमने देखे हैं उम्मीदवार, जो भी जीतते थे, जीतने के बाद हमारे पिछड़े वर्गों को, गरीब तबकों को मुसीबत से जो लटक रहा है, झेल रहा है मुसीबत को, उसे हमें कोई नेता मुड़ के नहीं देखते थे।
ਹੂੰ ਹੂੰ
वोट के टाइम तो आके ले जाते थे वोट, उसके बाद हमें कोई पूछने वाला नहीं।
ਹੂੰ ਹੂੰ
उनके पास भी जाओ तो कहते हैं कि नहीं जी, कभी पहले तो मिलने ही नहीं, मिलने से ही इतराज उनको है कि मिलना ही नहीं है।
ਹੂੰ ਇਨਕਾਰ ਕਰ
और अभी हमारा albert dua जो है ना, उसने धर्म देखा ना जात पात देखी, हर एक के साथ जो हमारे पिछड़े वर्ग है, मध्यम वर्ग के हैं, जो गरीब तबके के हैं, जिनको परेशानी है, हर एक को हमेशा साथ देने के लिए तैयार रहते हैं।
ਹੂੰ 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 ਹੂੰ
तो हमारी इस वक्त इस बार albert dua सबसे महान है और हमें बहुमत से विजय कराना है उनको।
ਹੂੰ ਹੂੰ ਹੋਰ ਕੋਈ ਮਤਲਬ ਕੈਂਡੀਡੇਟ ਤੁਹਾਨੂੰ ਨਹੀਂ ਵਧੀਆ ਲੱਗਦਾ ਨਾ, ਕਿਉਂਕਿ ਤੁਸੀਂ ਦੱਸਿਆ ਵੀ ਅ, ਪਹਿਲਾਂ ਵੋਟਾਂ ਲੈ ਜਾਂਦੇ ਪਰ ਕੋਈ ਬਾਅਦ ਚ ਹਾਲ ਨਹੀਂ ਪੁੱਛਦਾ।
ਸਹੀ ਗੱਲ ਹੈ, ਜਿੱਥੇ ਵੀ ਜਾਓ ਉਹਨਾਂ ਨੇ ਪੁੱਛਦੇ ਨਹੀਂ।
ਹੂੰ
ਆਫਿਸ 'ਤੇ ਜਾਓ, ਹਾਂਜੀ ਅੱਜ ਸਾਹਿਬ ਹੈ ਨਹੀਂ, ਸਾਹਿਬ ਮਿਲਣਗੇ ਨਹੀਂ, ਪਹਿਲੀ ਗੱਲ ਤਾਂ ਉਹੀ ਕਹਦੇ ਕਿ ਹੈ ਨਹੀਂ ਸਾਹਿਬ, ਕੱਲ੍ਹ ਨੂੰ ਆ ਜਾਈਓ, ਕੰਮ ਆਪਣਾ ਉੱਥੇ ਰਹਿ ਜਾਂਦਾ।
ਹੂੰ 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 ਤੇ ਹੁਣ ਮਤਲਬ albert dua ਨੂੰ ਜਿਤਾਉਣਾ।
albert dua ਸਾਡੇ ਵਾਸਤੇ।
जो भी होगा albert dua के ऊपर ही देना है वोट।
ਹੂੰ ਹੂੰ ਤੁਸੀਂ ਵੀ albert dua ਨੂੰ ਵੋਟ?
हाँ जी।
ਕਿਉਂ, ਤੁਹਾਡਾ ਕੀ ਕਾਰਨ ਹੈ ਵੀ ਉਹਨਾਂ ਨੂੰ ਵੋਟ ਪਾਉਣ ਦਾ?
कारण क्या है, बहुत नेता लोग को देख लिए कि गरीब के लिए ये करेंगे, वो करेंगे, लेकिन कुछ नहीं किया।
ਹੋਰ ਕੋਈ ਉਮੀਦਵਾਰ ਕਿਉਂ ਨਹੀਂ? ਹੂੰ
वोट ले लेते हैं बस, उसके बाद में वोट काम हो ख़त्म हो जाता है।
ਹੂੰ
उसके बाद में गरीबों को तो पूछते भी नहीं हैं।
ਹੂੰ
इसलिए जो भी अपना albert dua के से ही चलना है हम लोग को।
ਹੂੰ ਹੂੰ ਕੀ ਲੱਗਦਾ ਵੀ ਜੇਕਰ ਉਹ ਜਿੱਤ ਜਾਂਦੇ ਆ, ਵਿਧਾਇਕ ਬਣ ਜਾਂਦੇ, ਉਹ ਤੁਹਾਡਾ ਪੁੱਛਣਗੇ, ਹਾਲ ਚਾਲ ਪੁੱਛਣਗੇ?
पूछेंगे जी, अभी हम लोग को पूछते आ रहा है, अभी तक विधायक नहीं था फिर भी हम लोग को पूछी जा रहा है, तो अभी तो विधायक बन जाएगा तो हम लोग को क्या कर सकता है।
ਹੂੰ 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 ਤੋ ਆਪ ਆਪਣੇ ਅ, ਸਾਰੇ ਪਰਿਵਾਰ ਵੱਲੋਂ ਜਿਹੜੀਆਂ ਕਿ ਵੋਟਾਂ ਪਵਾਉਂਗੇ ਫਿਰ?
तो इसी के ऊपर हम लोग वोट देंगे। हाँ जी, सारे परिवार इसी में वोट जाएगा।
ਕਿਆ ਬਾਤ ਹੈ। ਭਾਜੀ, ਤੁਹਾਨੂੰ ਕੀ ਲੱਗਦਾ ਵੀ ਲੁਧਿਆਣਾ ਪੱਛਮੀ ਦੇ ਚੋਣਾਂ ਜਿੱਥੇ ਅ, ਸਾਰੇ ਵੱਡੀਆਂ ਵੱਡੀਆਂ ਪਾਰਟੀਆਂ ਦੇ ਵੱਡੇ ਵੱਡੇ ਮੰਤਰੀ ਜਿਹੜੇ ਕਿ ਇੱਥੇ ਆ ਕੇ ਪ੍ਰਚਾਰ ਕਰ ਰਹੇ ਆ ਤੇ ਇੱਕ ਪਾਸੇ albert dua, ਕਿਹੜਾ ਉਮੀਦਵਾਰ ਤੁਹਾਨੂੰ ਵਧੀਆ ਲੱਗਦਾ?
ਹਾਂਜੀ, albert dua ਨੂੰ ਦੇਣਾ ਜੀ।
ਕੀ ਕਾਰਨ ਹੈ ਜੀ?
ਅਲ- albert dua ਵਧੀਆ ਆਦਮੀ ਆ, ਵਧੀਆ ਬੰਦਾ।
ਹੂੰ ਹੂੰ
ਉਹ ਸਾਡੇ ਨਾਲ ਹਮੇਸ਼ਾ ਸਾਥ ਦਿੰਦੇ ਆਇਆ ਵਾ।
ਹੂੰ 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 ਕੀ ਹੁਣ ਸਾਰੀ ਅ, ਕ੍ਰਿਸਚਨ ਭਾਈਚਾਰਾ albert dua ਨੂੰ ਸਪੋਰਟ ਕਰ ਰਿਹਾ ਹੈਗਾ?
ਸਾਡੇ ਦੁੱਖ ਤਕਲੀਫ 'ਚ, ਹਰ ਮੁਸੀਬਤ 'ਤੇ ਸਾਥ ਦਿੰਦੇ ਆਇਆ ਵਾ। ਹਾਂਜੀ ਹਾਂਜੀ, ਸਾਰੇ ਕ੍ਰਿਸਚਨ ਭਾਈਚਾਰੇ ਸਾਰੇ albert dua ਨੂੰ ਸਪੋਰਟ ਕਰਦੇ।
ਹੂੰ ਹੂੰ ਤੁਸੀਂ ਚਾਹੁੰਦੇ ਹੋ ਵੀ albert dua?
ਹਾਂਜੀ, albert dua ਜੀ ਜੀ ਅਸੀਂ ਚਾਹੁੰਦੇ ਹਾਂ।
ਠੀਕ ਹੈ। ਕਿੰਨੀ ਕੁ ਬਹੁਮਤ ਨਾਲ ਜਿਤਾਉਂਗੇ ਉਹਨਾਂ ਨੂੰ?
ਹੁਣ ਦੇਖੋ, ਆਪਣੇ ਸਾਰੇ ਜਿੰਨੇ ਵੀ ਰਾਂਚੀ ਵਾਲੇ ਹੈ, ਸਾਰੇ albert dua ਨੂੰ ਅਸੀਂ ਦਵਾਂਗੇ।
ਹੂੰ ਸਰ, ਲੁਧਿਆਣਾ ਪੱਛਮੀ ਦੀਆਂ ਚੋਣਾਂ ਨੇ ਤਾਂ ਕਿਸ ਤਰੀਕੇ ਨਾਲ ਵੇਖਦੇ ਹੋ ਵੀ ਕਿਹੜਾ ਉਮੀਦਵਾਰ ਤੁਹਾਨੂੰ ਬੈਸਟ ਲੱਗਦਾ ਵੀ ਜਿਹੜਾ ਲੁਧਿਆਣਾ ਦੇ ਕੰਮ ਕਰਾਏਗਾ, ਲੁਧਿਆਣਾ ਵੈਸਟ ਦੇ ਕੰਮ ਕਰਾਏਗਾ?
albert dua ਜੀ।
ਕਿਉਂ ਇਹ ਤੁਸੀਂ ਹੋਰ ਕਿਸੇ ਦਾ ਨਾਮ ਨਹੀਂ ਲਿਆ, ਸਿੱਧਾ ਡਾਇਰੈਕਟ ਹੀ albert dua ਵੀ ਅ, ਕਿਉਂ ਕਿਸੇ ਹੋਰ ਕੈਂਡੀਡੇਟ ਨੂੰ ਮੈਦਾਨ 'ਚ ਨਹੀਂ ਸਮਝਦੇ?
ਸਭ ਨੂੰ ਪਰਖ ਕੇ ਦੇਖਿਆ ਹੋਇਆ ਜੀ।
ਹੂੰ
ਇਹ ਨਵੇਂ ਕੈਂਡੀਡੇਟ ਆ, ਇਹਨਾਂ ਨਾਲ ਅਸੀਂ ਖੜ੍ਹੇ ਹਾਂ ਅਤੇ ਜਿਤਾਵਾਂਗੇ ਅਤੇ ਕੰਮ ਕਰਾਵਾਂਗੇ ਇਹਨਾਂ ਕੋਲ।
ਹੂੰ ਹੂੰ ਪਹਿਲਾਂ ਵੀ ਤੁਹਾਡੇ ਕੰਮ ਕਦੇ ਕਰਾਏ ਨੇ ਇਹਨਾਂ ਨੇ?
ਹਾਂਜੀ। ਹਾਂਜੀ ਹਾਂਜੀ, ਉੱਦਾਂ ਵੀ ਹਰ ਬੰਦੇ ਨਾਲ ਖੜ੍ਹਦੇ ਆ।
ਹੂੰ ਹੂੰ
ਹਾਂਜੀ, ਜਦੋਂ ਕੁਛ ਮੰਨ ਲਓ ਉਹਨਾਂ ਨੂੰ ਜਿਤਾ ਕੇ ਉੱਪਰ ਲੈ ਕੇ ਜਾਵਾਂਗੇ, ਫਿਰ ਸਾਡੇ ਕੰਮ ਹੋਣਗੇ ਹੀ ਪੱਕੇ।
ਹੂੰ ਕੀ ਲੱਗਦਾ ਵੀ ਆਹ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ ਤੁਸੀਂ ਵੈਸੇ ਉੱਦਾਂ?
ਹਾਂਜੀ। ਮੁਕਾਬਲਾ ਤਾਂ ਹੁਣ ਹੈ ਹੋਣਾ ਹੀ ਹੈ, ਪਰ ਜਿਤਾਉਣਾ ਅਸੀਂ ਇਹਨਾਂ ਨੂੰ ਹੀ ਹੈ ਜੀ।
ਹੂੰ ਤੇ ਹੂੰ ਹੂੰ
ਹਾਂਜੀ, ਸਾਰੀ ਪਬਲਿਕ ਨਾਲ ਹੈ ਇਹਨਾਂ ਦੇ, ਸਾਰੇ ਏਰੀਆ ਇਹਨਾਂ ਦੇ ਨਾਲ ਹੈ, ਸਾਰੀ ਕੌਮ ਵੀ ਇਹਨਾਂ ਦੇ ਨਾਲ ਹੀ ਹੈ।
ਤੇ ਜੇਕਰ ਐਮ ਐਲ ਏ ਬਣ ਕੇ ਜਿੱਤਦੇ ਨੇ, ਐਮ ਐਲ ਏ ਮੀਨਸ ਬਣਦੇ ਨੇ, ਤਾਂ ਕੀ ਲੱਗਦਾ ਵੀ ਅ, ਲੁਧਿਆਣਾ ਵੈਸਟ ਦਾ ਜਿਹੜਾ ਕਿ ਵਿਕਾਸ ਕਿਸ ਤਰੀਕੇ ਨਾਲ ਕਰਾਉਣਗੇ?
ਵਿਕਾਸ ਜੀ ਕਹਿੰਦੇ ਜੇ ਨਹੀਂ ਹੋਇਆ ਤਾਂ ਧਰਨੇ ਲਾ ਕੇ ਵੀ ਕਰਾਵਾਂਗੇ।
ਹੂੰ ਇਸ ਕਰਾਉਣਾ ਜੋ ਮੈਂ ਹੂੰ ਕਿੰਨੇ ਦੀ ਲੀਡ ਨਾਲ ਜਿੱਤਣ ਦੀ ਉਮੀਦ ਹੈ ਵੈਸੇ?
ਹਾਂਜੀ। ਹਾਂਜੀ ਹਾਂਜੀ, ਵਿਕਾਸ ਕਰਾਉਣਾ ਹੀ ਕਰਾਉਣਾ ਜੀ। ਵੱਧ ਤੋਂ ਵੱਧ ਲੀਡ ਨਾਲ ਜਿਤਾਵਾਂਗੇ ਜੀ।
ਵੱਧ ਤੋਂ ਵੱਧ ਲੀਡ ਨਾਲ।
ਹਾਂਜੀ।
ਤਾਂ ਬਾਈ ਜੀ, ਤੁਸੀਂ ਕਿਸ ਤਰੀਕੇ ਨਾਲ ਵੇਖਦੇ ਹੋ ਵੀ ਅ, ਸਾਰੀਆਂ ਪਾਰਟੀਆਂ ਦੇ ਜ਼ੋਰ ਇਸ ਸਮੇਂ ਲੱਗਿਆ ਹੋਇਆ, ਵੱਡੇ ਵੱਡੇ ਸਟਾਰ ਪ੍ਰਚਾਰਕ ਇੱਥੇ ਪਹੁੰਚਦੇ ਨੇ, ਤੇ ਕਿਹੜੇ ਉਮੀਦਵਾਰ ਤੁਹਾਨੂੰ ਲੱਗਦਾ ਵੀ ਜਿਹੜਾ ਜਿੱਤੇਗਾ ਇਸ ਵਾਰ?
ਸਾਨੂੰ ਆਹ ਹੈਗੀ ਹੱਕ ਸੱਚ ਦੀ ਲੜਾਈ।
ਹੂੰ
ਸਾਨੂੰ ਲੱਗਦਾ albert dua ਸਾਡੀ ਆਵਾਜ਼ ਸੁਣਨਗੇ ਹੁਣ, ਉਹ ਆਉਣਗੇ ਇਸ ਵਾਰੀ।
ਹੂੰ ਹੂੰ
ਸਾਨੂੰ ਪੂਰੀ ਉਮੀਦ ਆ ਪਬਲਿਕ ਵੀ ਸਾਨੂੰ ਉਹਨਾਂ ਨੂੰ ਵੱਡੀ ਗਿਣਤੀ ਨਾਲ ਜਿਤਾਊਗੀ।
ਹੂੰ
ਆਹ ਹੱਕ ਸੱਚ ਦੀ ਲੜਾਈ ਹੋਊਗੀ ਅਤੇ ਹੱਕ ਸੱਚ ਦੀ ਜਿੱਤ ਹੋਊਗੀ।
ਕਿਵੇਂ ਲੱਗਦਾ ਕਿ ਹੋਰ ਕੋਈ ਕੈਂਡੀਡੇਟ ਤੁਹਾਨੂੰ ਲੱਗਦਾ ਨਹੀਂ ਵੀ ਟੱਕਰ ਜਿਹਦੀ ਹੈਗੀ ਹੈ, ਜਿਹਦੀ ਵੋਟਾਂ ਵੱਧ ਹੋਣਗੀਆਂ, ਵੀ ਅ, ਉਹ ਵੀ ਕੰਮ ਕਰਾ ਸਕਦਾ?
ਸਾਰਿਆਂ ਨੂੰ ਆਪਾਂ ਵੋਟਾਂ ਪਾ ਕੇ ਦੇਖਿਆ ਹੀ ਸੀਗਾ, ਕੁਝ ਕੁਛ ਨਹੀਂ ਹਿੱਲੇ ਹੋਏ ਸਾਡੇ।
ਹੂੰ ਹੂੰ
ਹੁਣ ਲੱਗ ਰਿਹਾ ਜਿੱਦਾਂ albert dua ਜੀ ਆਉਣਗੇ ਅਤੇ ਸਾਡੇ ਜਿਹੜੇ ਜਿਹੜੇ ਰੁਕੇ ਕੰਮ ਆ ਉਹ ਹੋਣਗੇ।
ਹੂੰ ਹੂੰ। ਤਾਂ albert dua ਜੀ ਸਾਡੇ ਅ, ਬੇਟੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤਾਂ ਵੀਰੇਨ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਵੀ ਕੈਂਪੇਨ ਇਸ ਸਮੇਂ ਬਹੁਤ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ, ਲੋਕ ਬਹੁਤ ਪਿਆਰ ਦੇ ਰਹੇ ਨੇ ਤੁਹਾਡੇ ਫਾਦਰ ਸਾਹਿਬ ਨੂੰ, ਤਾਂ ਕੀ ਲੱਗਦਾ ਵੀ ਮੁਕਾਬਲਾ ਕਿਸ ਤਰੀਕੇ ਨਾਲ ਹੋਣ ਵਾਲਾ ਇਸ ਵਾਰ?
ਮੁਕਾਬਲਾ ਜੀ ਸਭ ਕੁਝ ਤਾਂ ਵੈਸੇ ਦੇਖਿਆ ਜਾਵੇ ਰੱਬ ਦੇ ਹੱਥ ਹੀ ਹੁੰਦਾ ਆ, ਬਟ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਸਪੋਰਟ ਮਿਲ ਰਿਹਾ ਹੈ, ਲੋਕਾਂ ਦਾ ਪਿਆਰ ਮਿਲ ਰਿਹਾ ਆ।
ਹੂੰ ਹੂੰ
ਜਿੱਤੀਏ ਚਾਹੇ ਹਾਰੀਏ, ਬਟ ਪਿਆਰ ਹੀ ਆਪਣੇ ਵਿੱਚ ਇੱਕ ਜਿੱਤ ਹੈ। ਸਾਰੇ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਅੱਗੇ ਵਧ ਰਹੇ ਹਾਂ।
ਹੂੰ
ਤੇ ਬਾਕੀ ਗੱਲ ਰਹੀ ਇਲੈਕਸ਼ਨਾਂ ਦੀ, ਸਾਰੇ ਆਪਣਾ ਬੈਸਟ ਟਰਾਈ ਕਰ ਰਹੇ ਨੇ, ਹੁਣ ਇਹ ਤਾਂ ਰਿਜ਼ਲਟ ਹੀ ਦੱਸੂਗਾ ਕੀ ਬਣਦਾ ਹੈ ਜੀ।
ਹੂੰ ਹੂੰ। ਕੱਲ ਰੋਡ ਸ਼ੋਅ ਵੀ ਕੱਢਿਆ ਗਿਆ ਤਾਂ ਉਸ ਦੇ ਵਿੱਚ ਵੀ ਕਾਫੀ ਗੱਡੀਆਂ ਵੀ ਨਾਲ ਸੀਗੀਆਂ ਤੇ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਜਿਹੜਾ ਕਿ ਮਿਲਿਆ, ਤਾਂ ਕਿਸ ਤਰੀਕੇ ਨਾਲ ਵੇਖਦੇ ਹੋ ਵੀ ਜਿਸ ਇੰਨਾ ਪਿਆਰ ਦੇ ਰਹੇ ਨੇ ਤਾਂ ਕੀ ਬਹੁਮਤ ਨਾਲ ਜਿੱਤਣਗੇ ਵੀ?
ਜੇ ਲੋਕ ਪਿਆਰ ਦੇ ਰਹੇ ਨੇ ਫਿਰ ਤਾਂ ਬਹੁਮਤ ਨਾਲ ਜਿੱਤਣਾ ਵੀ ਚਾਹੀਦਾ ਹੈ ਵੀਰੇ ਜੀ।
ਹੂੰ
ਬਾਕੀ ਜਿਵੇਂ ਮੈਂ ਤੁਹਾਨੂੰ ਪਹਿਲੇ ਕਹਤਾ, ਰਿਜ਼ਲਟ ਤੇ ਹੁਣ ਤਾਂ ਰਿਜ਼ਲਟ ਵਾਲੇ ਡੇਟ ਹੀ ਪਤਾ ਚੱਲੂਗਾ ਕੀ ਬਣਦਾ ਕੀ ਨਹੀਂ।
ਹੂੰ। ਤੁਸ- ਤੁਸੀਂ ਵੀ ਕੈਂਪੇਨ ਕਰ ਰਹੇ ਹੋ, ਡੋਰ ਟੂ ਡੋਰ ਵੀ ਜਾ ਰਹੇ ਹੋ, ਲੋਕਾਂ ਨਾਲ ਮਿਲ ਰਹੇ ਹੋ, ਤਾਂ ਕਿਸ ਤਰੀਕੇ ਦਾ ਰਿਸਪੌਂਸ ਮਿਲਦਾ ਪਿਆ ਵੀ? ਕਿਉਂਕਿ ਅ, ਦੂਆ ਸਾਹਿਬ ਕਾਫੀ ਸਮੇਂ ਤੋਂ ਸਮਾਜ ਸੇਵੀ ਵੀ ਨੇ, ਲੋਕਾਂ ਦੇ ਕੰਮ ਕਰਾਉਂਦੇ ਨੇ, ਤਾਂ ਕਿਸ ਤਰੀਕੇ ਨਾਲ ਲੋਕ ਕਹਿ ਰਹੇ ਨੇ ਵੀ ਹਾਂਜੀ ਅਸੀਂ ਜਿਤਾਵਾਂਗੇ, ਜਾਂ ਕਿਸ ਤਰੀਕੇ ਨਾਲ ਵੀ ਹੋਵੇ?
ਇੱਕ ਆਪਣਾ ਹੈਸ਼ਟੈਗ ਸੀ the change you can trust.
ਹੂੰ
ਮੈਂ ਤੁਹਾਨੂੰ ਆਪਣੇ ਐਕਸਪੀਰੀਅੰਸ ਤੋਂ ਦੱਸਦਾ, ਮੈਂ ਗਲਤੀ ਨਾਲ ਗਲਤ ਐਡਰੈਸ 'ਤੇ ਚਲਾ ਗਿਆ ਸੀਗਾ ਤੇ ਚਲੋ ਉਹ ਆਏ ਸੀ, ਉਹਨਾਂ ਨਾਲ ਗੱਲ ਵਗੈਰਾ ਕੀਤੀ। ਉਹ ਕਹਿੰਦੇ ਸਾਨੂੰ ਤਾਂ ਪਤਾ ਹੈ ਆਲਰੇਡੀ, ਕਹਿੰਦੇ ਅਸੀਂ ਤਾਂ ਖੁਦ ਚਾਹੁੰਦੇ ਹਾਂ ਬਦਲਾਵ ਆਵੇ, ਕੋਈ ਨਵਾਂ ਅੱਗੇ- ਬੰਦਾ ਅੱਗੇ ਆਵੇ।
ਹੂੰ ਹੂੰ ਹੂੰ
ਕਹਿੰਦੇ ਸਾਨੂੰ ਨਾਮ ਤਾਂ ਜ਼ਰੂਰ ਸੁਣਿਆ ਸੀਗਾ, ਕਹਿੰਦੇ ਅੱਜ ਅਸੀਂ ਪਹਿਲੀ ਵਾਰੀ ਸ਼ਕਲ ਵੀ ਦੇਖ ਲਈ।
ਹੂੰ
ਜਿੱਥੇ ਵੀ ਜਾਂਦੇ ਹਾਂ ਸਾਰੇ ਇਹੀ ਕਹਿੰਦੇ ਨੇ ਜੀ ਅਸੀਂ ਚਾਹੁੰਦੇ ਹਾਂ ਕਿ ਕੋਈ ਨਵਾਂ ਬੰਦਾ ਆਵੇ, ਚੇਂਜ ਆਵੇ।
ਹੂੰ। ਲੁਧਿਆਣਾ ਪੱਛਮੀ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਸਮਾਂ ਕਾਫੀ ਘੱਟ ਰਹਿ ਚੁੱਕਿਆ ਹੋਇਆ ਤੇ ਡਿਸੀਜਨ ਕਾਫੀ ਵੱਡਾ ਹੋਣ ਵਾਲਾ ਜੇ ਵੀ ਲੋਕ ਲੈਣਗੇ?
ਸਾਰੇ ਲੋਕਾਂ ਨੂੰ ਮੇਰੀ ਦਿਲੋਂ ਤਹਿ ਬੇਨਤੀ ਹੈ, ਉੱਨੀ ਜੂਨ ਦਿਨ ਵੀਰਵਾਰ ਸਵੇਰੇ ਸੱਤ ਵਜੇ ਸੱਤ ਨੰਬਰ ਬਟਨ ਤੇ ਜ਼ਰੂਰ ਵੋਟ ਪਾਓ ਤੇ ਮੇਰੇ ਪਾਪਾ ਨੂੰ ਜਿੱਤ ਹਾਸਲ ਕਰਵਾਓ, ਤਾਂ ਕਿ ਉਹ ਸੇਵਾ ਦੇ ਵਿੱਚ ਤੇ ਆਪਣੇ ਇਸ ਹਲਕੇ ਨੂੰ ਇੱਕ ਮਾਡਲ ਕਨਸਟੀਟੂਐਂਸੀ ਬਣਾ ਸਕਣ, ਸੇਫਟੀ ਸਿਕਿਉਰਿਟੀ ਵਧਾ ਸਕਣ, ਹੈਲਥ ਆਪਣੀ ਜਿੰਨਾ ਵੀ ਹੈਲਥ ਸੈਕਟਰ ਆ ਤੇ ਐਜੂਕੇਸ਼ਨ ਸੈਕਟਰ ਨੂੰ ਹੋਰ ਵਧੀਆ ਬਣਾ ਸਕਣ।
ਹੂੰ ਹੂੰ ਹੂੰ
ਤੇ ਨਾਲੇ ਇਹ ਚੀਜ਼ ਇਕੱਲੇ ਲੁਧਿਆਣੇ ਵਿੱਚ ਨਹੀਂ, ਜਦੋਂ ਆਪਣੇ ਐਮ ਐਲ ਏ ਬਣਦੇ ਨੇ ਉਸ ਤੋਂ ਬਾਅਦ ਪੂਰੇ ਪੰਜਾਬ 'ਚ ਵੀ ਹੋਏਗੀ, ਪੰਜਾਬ ਤੋਂ ਸਾਰੇ ਲੋਕਾਂ ਦੇ ਕੰਮ ਹੋਣਗੇ ਤੇ ਅੱਗੇ ਵੀ ਵੱਧਦੇ ਜਾਵਾਂਗੇ।
ਹੂੰ। albert dua ਜੀ ਦੀ ਬੇਟੀ ਸਾਡੇ ਨਾਲ ਜਦੋਂ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤਾਂ ਲੁਧਿਆਣਾ ਵੈਸਟ ਦੀਆਂ ਚੋਣਾਂ ਨੇ, ਤੁਸੀਂ ਆਪ ਵੀ ਕੈਂਪੇਨ ਕਰ ਰਹੇ ਹੋ, ਤਾਂ ਕਿਸ ਤਰੀਕੇ ਨਾਲ ਲੋਕਾਂ ਵੱਲੋਂ ਹੁੰਗਾਰਾ ਇਸ ਸਮੇਂ ਮਿਲਦਾ ਪਿਆ?
ਅਸੀਂ ਡੋਰ ਟੂ ਡੋਰ ਜਾ ਕੇ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ, ਉਹਨਾਂ ਦੇ ਵਿਚਾਰ ਸੁਣ ਰਹੇ ਹਾਂ ਅਤੇ ਦੇਖ ਰਹੇ ਹਾਂ ਕਿ ਉਹ ਕਿੰਨੇ ਉਤਸ਼ਾਹਿਤ ਨੇ ਕਿ ਕਿਸੇ ਨਵੇਂ ਅੱਛੇ ਕੈਂਡੀਡੇਟ, ਜਿੱਦਾਂ ਕਿ ਮੇਰੇ ਫਾਦਰ ਜੀ ਆ ਰਹੇ ਨੇ ਇਸ ਵਾਰੀ ਚੋਣਾਂ 'ਚ, ਤਾਂ ਉਹ ਦੇਖ ਕੇ ਖੁਸ਼ ਨੇ ਕਿ ਇੱਕ ਬਦਲਾਵ ਆ ਰਿਹਾ ਹੈ ਅਤੇ ਚੰਗਾ ਬਦਲਾਵ ਆ ਰਿਹਾ ਹੈ।
ਹੂੰ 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 ਹੂੰ। ਕੀ ਵੇਖਦੇ ਹੋ ਵੀ ਮਿਸ ਜਿੱਦਾਂ ਇੰਨੇ ਸਮੇਂ ਤੋਂ ਪਹਿਲਾਂ ਵੀ ਕੰਮ ਕਰਾਉਂਦੇ ਰਹੇ ਨੇ, ਸਮਾਜ ਸੇਵੀ ਵੀ ਨੇ, ਤਾਂ ਕੀ ਹੁਣ ਲੋਕ ਅ, ਆਪਣੀ ਵੋਟ ਜਿਹੜੀ ਕਿ albert dua ਨੂੰ ਦੇ ਕੇ ਜਿਤਾਉਣਗੇ?
ਲੋਕਾਂ ਦੀ ਗੱਲ ਕਰੀਏ ਤਾਂ ਉਹ ਮੇਰੇ ਡੈਡਾ ਜੀ ਨੂੰ ਪਹਿਲਾਂ ਤੋਂ ਜਾਣਦੇ ਨੇ, ਬਸ ਇਸ ਵਾਰੀ ਇਹ ਹੈ ਕਿ ਉਹਨਾਂ ਨੂੰ ਆਪਣੀ ਉਨ- ਜੋ ਉਹ ਮੇਰੇ ਡੈਡਾ ਜੀ 'ਤੇ ਟਰਸਟ ਕਰਦੇ ਨੇ, ਉਹ ਟਰਸਟ ਵੋਟ ਪਾ ਕੇ ਦਿਖਾਉਣਾ ਹੈ ਅਤੇ ਹੋਪਫੁਲੀ ਇਹਦਾ ਆਊਟਕਮ ਪੋਜ਼ੀਟਿਵ ਹੀ ਹੋਏਗਾ।
ਹੂੰ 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 ਕਿੰਨੀ ਕੁ ਲੀਡ ਨਾਲ ਲੱਗਦਾ ਵੀ ਇਸ ਵਾਰ ਜਿੱਤੋਗੇ?
ਉਹ ਤਾਂ ਭਗਵਾਨ ਦੇ ਭਰੋਸੇ ਹੀ ਹੈ, ਬਟ ਹੋਪਫੁਲੀ ਫਿੰਗਰਸ ਕ੍ਰੋਸ ਕਿ ਜਿੱਤਾਂਗੇ ਅਤੇ ਬ ਜੋ ਵੀ ਆਊਟਕਮ ਹੋਊਗਾ, ਉਹ ਅੱਛਾ ਹੀ ਹੋਊਗਾ।
ਹੂੰ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਆਪਣੇ ਮਾਧਿਅਮ ਨਾਲ?
ਮੇਰੀ ਅਪੀਲ ਇਹੀ ਹੈ ਕਿ ਜਿਵੇਂ ਕਿ ਉਹ ਜਾਣਦੇ ਨੇ ਕਿ ਮੇਰੇ ਡੈਡਾ ਜੀ ਨੇ ਬਹੁਤ ਹੀ ਸੇਵਾ ਕੀਤੀ ਹੈ ਅਤੇ ਉਹ ਹਮੇਸ਼ਾ ਹੀ ਕਿਸੇ ਚੰਗੇ ਕੌਜ਼ ਲਈ ਕੰਮ ਕਰਦੇ ਨੇ, ਤਾਂ ਇਸ ਵਾਰੀ ਲੁਧਿਆਣਾ ਵੈਸਟ ਦੇ ਲੋਕਾਂ ਦੀ ਵਾਰੀ ਹੈ ਕਿ ਉਹ ਉਹਨਾਂ ਨੂੰ ਮੌਕਾ ਦੇਣ ਅਤੇ ਉਹ albert dua ਜੀ ਨੂੰ ਸਰਕਾਰ ਵਿੱਚ ਲੈ ਕੇ ਆਉਣ।
ਹੂੰ ਤਾਂ ਸਾਡੇ ਨਾਲ ਹੁਣ albert dua ਜੀ ਦੀ ਵਾਈਫ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਤਾਂ ਮੈਮ, ਕਿਸ ਤਰੀਕੇ ਨਾਲ ਵੇਖਦੇ ਹੋ ਵੀ ਅ, ਹੁਣ ਲੋਕ ਕਿੰਨਾ ਕੁ ਪਿਆਰ ਜਿਹੜਾ ਕਿ albert dua ਜੀ ਨੂੰ ਦੇ ਰਹੇ ਨੇ?
albert dua ਜੀ ਨੂੰ ਲੋਕੀ ਬਹੁਤ ਜ਼ਿਆਦਾ ਪਿਆਰ ਦੇ ਦੇ ਰਹੇ ਨੇ ਔਰ ਅਸੀਂ ਸਾਰਾ ਪਰਿਵਾਰ ਉਹਨਾਂ ਦੇ ਨਾਲ ਆ, ਔਰ ਖਾਸ ਕਰਕੇ ਮੈਂ ਮੈਂ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦਾ ਸਪੋਰਟ ਕਰ ਰਹੀ ਹਾਂ।
ਹੂੰ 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 ਮੈਂ ਦੇਖਿਆ ਤੁਸੀਂ ਡੋਰ ਟੂ ਡੋਰ ਵੀ ਜਾ ਰਹੇ ਹੋ, ਲੋਕਾਂ ਨੂੰ ਮਤਲਬ ਮੀਨਸ ਦੱਸ ਰਹੇ ਹੋ ਵੀ ਇਹਨਾਂ ਦੇ ਮੈਨੀਫੈਸਟੋ ਦੱਸ ਰਹੇ ਹੋ ਵੀ ਕਿਸ ਤਰੀਕੇ ਨਾਲ ਕੰਮ ਕਰਾਉਣਗੇ, ਤਾਂ ਲੋਕਾਂ ਵੱਲੋਂ ਕਿਸ ਤਰੀਕੇ ਦਾ ਹੁੰਗਾਰਾ ਤੁਹਾਨੂੰ ਮਿਲਦਾ ਪਿਆ?
ਪਤਾ ਕੀ ਹੈ, ਲੋਕੀ ਸਾਰੇ ਜਾਣਦੇ ਨੇ।
ਹੂੰ
ਇਹ ਤਾਂ ਹੁਣ ਚਲੋ ਇਲੈਕਸ਼ਨ 'ਚ ਹੁਣ ਖੜੇ ਨੇ, ਪਹਿਲਾਂ ਵੀ ਇਹ ਹਮੇਸ਼ਾ ਲੋਕਾਂ ਦੇ ਕੰਮ ਕਰਦੇ ਆਏ ਨੇ ਬਿਨਾਂ ਸਵਾਰਥ ਤੋਂ, ਕਿਉਂਕਿ ਮੈਨੂੰ ਪਤਾ ਨਾ, ਕਿਉਂਕਿ ਮੈਂ ਦੇਖਦੀ ਰਹੀ ਹਾਂ ਵੀ ਕਿੱਦਾਂ ਦਸ ਬੰਦੇ ਆ ਗਏ ਤਾਂ ਇਹਨਾਂ ਦੀ ਸੇਵਾ ਕਰੋ, ਹੈ ਨਾ, ਇਹ ਵਿਚਾਰੇ ਦੁਖੀ ਨੇ ਜਾਂ ਇਹਨਾਂ ਦੀ ਸੇਵਾ ਕਰੋ, ਇਹਨਾਂ ਨੂੰ ਚਾਹ ਪਾਣੀ ਪਿਲਾਓ।
ਹੂੰ ਹੂੰ
ਜਦੋਂ ਉਦੋਂ ਕੰਮ ਕਰ ਸਕਦੇ ਨੇ ਤੇ ਹੁਣ ਕਿਉਂ ਨਹੀਂ ਕਰਨਗੇ, ਜਦੋਂ ਇੱਕ ਨਵਾਂ ਹੈ ਨਾ ਮਤਲਬ ਬਦਲਾਵ ਆਊਗਾ।
ਹੂੰ ਕੱਲ੍ਹ ਇੱਕ ਰੋਡ ਸ਼ੋਅ ਵੀ ਕੱਢਿਆ ਗਿਆ ਤਾਂ ਉਦੋਂ ਵੀ ਲੋਕਾਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲਿਆ, ਤਾਂ ਕੀ ਲੱਗਦਾ ਕਿ ਜਿਹੜੀ ਹਵਾ ਹੈ ਇਹ ਸਿੰਗਲ ਸਾਈਡ ਹਵਾ ਇਸ ਸਮੇਂ ਵਗਦੀ ਪਈ ਕਿ ਸਿਰਫ albert dua ਹੀ albert dua?
ਦੇਖੋ, ਫਿਲਹਾਲ ਤਾਂ ਸਾਰੇ albert dua ਹੈ ਨਾ ਮੰਗ ਰਹੇ ਨੇ, ਜੋ ਕਿ ਉਹਨਾਂ ਦਾ ਪਿਆਰ ਆ, ਕਿਉਂਕਿ ਹਰੇਕ ਵੋਟਰ ਇੱਕ ਹੈ ਨਾ ਚੇਂਜ ਭਾਲਦਾ ਆ, ਹਰੇਕ ਪੰਜ ਸਾਲ ਬਾਅਦ ਚੇਂਜ ਭਾਲਦੇ ਆ ਨਾ, ਤੇ ਇਸ ਵਾਰ ਵੀ ਹੈ ਨਾ ਇਹ ਸਰਕਾਰਾਂ ਤੋਂ ਹਟ ਕੇ ਥੋੜ੍ਹਾ albert dua ਜੀ ਨੇ, ਤੇ ਇਸ ਕਰ albert dua ਜੀ ਜਿੱਤਣਗੇ।
ਹੂੰ ਬਿਲਕੁਲ। ਹੂੰ ਹੂੰ ਫਿਰ ਤੁਸੀਂ ਲੁਧਿਆਣਾ ਪੱਛਮੀ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਸਮਾਂ ਕਾਫੀ ਜ਼ਿਆਦਾ ਘੱਟ ਹੈ ਤੇ ਇੱਕ ਜਿਹੜਾ ਡਿਸੀਜਨ ਲੋਕਾਂ ਨੇ ਲੈਣਾ, ਜਿਹੜੀ ਮਤਦਾਨ ਕਰਨੀ, ਉਹ ਕਾਫੀ ਵੱਡਾ ਡਿਸੀਜਨ ਹੋਣ ਵਾਲਾ।
ਜੀ, ਮੈਂ ਤਾਂ ਵੋਟਰਾਂ ਨੂੰ ਇਹੀ ਕਹਿੰਦੀ ਹਾਂ, ਵੈਸਟ ਦਿਆਂ ਨੂੰ ਸਾਰਿਆਂ ਨੂੰ, ਉਹਨਾਂ ਨੂੰ ਪਤਾ ਹੀ ਆ, ਉਹ ਦੂਆ ਸਾਹਿਬ ਨੂੰ ਇਸ ਵਾਰ ਬਹੁਤ ਪਿਆਰ ਦੇਣਗੇ ਔਰ ਉੱਨੀ ਤਰੀਕ ਨੂੰ ਸੱਤ ਨੰਬਰ 'ਤੇ ਬਟਨ ਦਬਾ ਕੇ ਉਹਨਾਂ ਨੂੰ ਕਾਮਯਾਬ ਜ਼ਰੂਰ ਕਰਨਗੇ, ਇਹ ਮੇਰਾ ਵਿਸ਼ਵਾਸ ਆ।
ਤਾਂ albert dua ਜੀ ਦੀ ਬੇਟੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਲੀਸ਼ਾ ਹੈ।
ਹੂੰ ਤਾਂ ਕਿਸ ਤਰੀਕੇ ਨਾਲ ਵੇਖਦੇ ਹੋ ਵੀ ਅ, ਲੁਧਿਆਣਾ ਪੱਛਮੀ ਦੀਆਂ ਚੋਣਾਂ ਨੇ ਤੇ ਕਿਸ ਤਰੀਕੇ ਨਾਲ ਤੁਹਾਡੇ ਫਾਦਰ ਨੂੰ ਇਸ ਸਮੇਂ ਲੋਕ ਪਿਆਰ ਦੇ ਰਹੇ ਨੇ?
ਦੇਖੋ, ਮੇਰੇ ਲਈ ਬਹੁਤ ਗਰਵ ਦੀ ਗੱਲ ਹੈ ਕਿ ਮੇਰੇ ਫਾਦਰ ਇਸ ਟਾਈਮ ਲੁਧਿਆਣਾ ਵੈਸਟ ਦੇ ਬਾਈ ਇਲੈਕਸ਼ਨਸ ਕੰਟੈਸਟ ਕਰ ਰਹੇ ਨੇ, ਕਿ ਹਮੇਸ਼ਾ ਤੋਂ ਹੀ ਮੈਂ ਦੇਖਿਆ ਹੈ ਕਿ ਲੋਕਾਂ ਦੀ ਸੇਵਾ ਕਰਨਾ ਉਹਨਾਂ ਦਾ ਇੱਕ ਮਿਸ਼ਨ ਹੈਗਾ ਆ, ਅਤੇ ਜਦ ਕਿ ਬਚਪਨ ਤੋਂ ਲੈ ਕੇ ਹੁਣ ਤੱਕ ਮੈਂ ਦੇਖਿਆ ਆ ਕਿ ਉਹ ਕਿੰਨੇ ਡੈਡੀਕੇਟਿਡ ਨੇ ਆਪਣੇ ਕੰਮ ਨੂੰ ਲੈ ਕੇ ਅਤੇ ਕਿੰਨੇ ਸਿੰਸੇਅਰ ਨੇ।
ਹੂੰ
ਅਤੇ ਹੁਣ ਜਦੋਂ ਉਹਨਾਂ ਨੂੰ ਇਹ ਮੌਕਾ ਮਿਲ ਰਿਹਾ ਆ, ਅਤੇ ਮੈਂ ਚਾਹੁੰਦੀ ਹਾਂ ਕਿ ਲੋਕ ਉਹਨਾਂ ਨੂੰ ਇਹ ਮੌਕਾ ਦੇਣ ਕਿ ਉਹ ਇੱਕ ਲੁਧਿਆਣਾ ਨੂੰ ਇੱਕ ਸਟਰੋਂਗ, ਸੇਫ ਅਤੇ ਇਨਕਲੂਸਿਵ ਬਣਾ ਸਕਣ।
ਹੂੰ
ਅਤੇ ਐਜ਼ ਅ ਸਿਟੀਜ਼ਨ ਮੈਂ ਕਹੂੰਗੀ ਕਿ ਇਹ ਰਾਈਟ ਚੋਇਸ ਆ ਜੋ ਉਹਨਾਂ ਨੂੰ ਉਹ ਵੋਟ ਕਰਦੇ ਨੇ, ਅਤੇ ਐਜ਼ ਅ ਡੋਟਰ ਮੈਂ ਬਹੁਤ ਪ੍ਰਾਊਡ ਹਾਂ ਆਪਣੇ ਫਾਦਰ ਨੂੰ ਲੈ ਕੇ।
ਹੂੰ ਤੁਸੀਂ ਡੋਰ ਟੂ ਡੋਰ ਕੈਂਪੇਨ ਵੀ ਦੇਖਿਆ ਨਾਲ ਕਰਵਾ ਰਹੇ ਹੋ, ਤਾਂ ਕਿੰਨਾ ਕੁ ਲੋਕ ਪਿਆਰ ਤੁਹਾਨੂੰ ਮਿਸ ਦੇ ਰਹੇ ਨੇ ਤੁਹਾਡੇ ਫਾਦਰ ਸਾਹਿਬ ਨੂੰ?
ਡੋਰ ਟੂ ਡੋਰ ਕੈਂਪੇਨਿੰਗ ਲਈ ਜਿੱਦਾਂ ਮੈਂ ਆਪਣੇ ਮੋਮ ਨਾਲ ਜਾਂਦੀ ਹਾਂ ਅਤੇ ਮੈਂ ਦੇਖਦੀ ਹਾਂ ਕਿ ਲੋਕ ਬਹੁਤ ਹੀ ਜ਼ਿਆਦਾ ਪਿਆਰ ਦੇ ਕਰਦੇ ਨੇ, ਕਿਉਂਕਿ ਉਹ ਮੇਰੇ ਫਾਦਰ ਨੂੰ ਬਹੁਤ ਪਹਿਲਾਂ ਤੋਂ ਜਾਣਦੇ ਨੇ।
ਹੂੰ ਹੂੰ
ਉਹ ਉਹਨਾਂ ਨੂੰ ਹੁਣ ਤੋਂ ਨਹੀਂ, ਉਹਨਾਂ ਨੂੰ ਬਚਪਨ ਤੋਂ ਜਾਣਦੇ ਨੇ। ਉਹਨਾਂ ਦੇ ਜਦੋਂ ਅਸੀਂ ਏਰੀਆਜ਼ 'ਚ ਜਾਂਦੇ ਹਾਂ, ਉਹ ਪਹਿਚਾਣਦੇ ਨੇ ਮੇਰੇ ਫਾਦਰ ਨੂੰ ਅਤੇ ਉਹਨਾਂ ਦੇ ਬਾਰੇ ਗੱਲ ਕਰ ਉਹਨਾਂ ਨੂੰ ਅੱਛਾ ਲੱਗਦਾ ਹੈ ਕਿ ਮੇਰੇ ਫਾਦਰ ਇਸ ਵਾਰੀ ਅੱਗੇ ਆਏ ਨੇ।
ਹੂੰ ਹੂੰ ਤੇ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਸਮਾਂ ਕਾਫੀ ਘੱਟ ਆ।
ਮੈਂ ਉਹਨਾਂ ਨੂੰ ਆਹੀ ਕਹੂੰਗੀ ਕਿ ਜੇ ਤੁਸੀਂ ਉਹਨਾਂ ਨੂੰ ਇਹ ਮੌਕਾ ਦਿੰਦੇ ਹੋ ਤਾਂ ਸੱਚੀ ਉਹ ਇੱਕ ਬਦਲਾਵ ਲੈ ਕੇ ਆਉਣਗੇ, ਕਿਉਂਕਿ ਹਰ ਬੰਦਾ ਚਾਹੁੰਦਾ ਹੈ ਕਿ ਇੱਕ ਸਮੇਂ ਤੋਂ ਬਾਅਦ ਕੁਝ ਚੇਂਜ ਹੋਵੇ ਅਤੇ ਮੈਂ ਚਾਹੁੰਦੀ ਹਾਂ ਕਿ ਇਹ ਚੇਂਜ ਆ ਜਿਹੜਾ ਤੁਸੀਂ ਇੱਕ ਭਰੋਸਾ ਕਰ ਸਕਦੇ ਹੋ।
ਹੂੰ ਤੇ ਲੁਧਿਆਣਾ ਪੱਛਮੀ ਰਜਿਮਣੀ ਚੋਣਾਂ ਨੇ, ਹਰੇਕ ਉਮੀਦਵਾਰ ਜਿਹੜਾ ਕਿ ਜ਼ੋਰ ਇਸ ਸਮੇਂ ਲੱਗਿਆ ਹੋਇਆ, ਮਾਹੌਲ ਇਸ ਸਮੇਂ ਪੂਰਾ ਗਰਮਾਇਆ ਹੋਇਆ, ਤਾਂ ਆਪਾਂ ਲੋਕਾਂ ਦੇ ਵਿੱਚ ਮੌਜੂਦ ਹਾਂ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰੀਕੇ ਨਾਲ ਵੇਖਦੇ ਹੋ ਵੀ ਲੁਧਿਆਣਾ ਪੱਛਮੀ ਦੀਆਂ ਚੋਣਾਂ ਨੇ ਤੇ ਹਰੇਕ ਉਮੀਦਵਾਰ ਜ਼ੋਰ ਲਾ ਰਿਹਾ, ਪਰ ਤੁਹਾਡਾ ਪਸੰਦੀਦਾ ਕੈਂਡੀਡੇਟ ਕਿਹੜਾ ਹੈ ਜੀ?
ਉਹ ਮਿਸਟਰ albert dua ਜੀ ਨੇ।
ਹੂੰ, ਇਹੀ ਕਿਉਂ ਨੇ ਜੀ?
ਕਿਉਂਕਿ ਈਜ਼ੀ ਟੂ ਅਪਰੋਚ ਹੈ ਇਹ ਸਭ ਤੋਂ ਜ਼ਿਆਦਾ।
ਹੂੰ
ਜੋ ਕਿਸੇ ਨੂੰ ਕੋਈ ਕੰਮ ਕਰਾਉਣਾ, ਕਿਸੇ ਦਾ ਕੋਈ ਅੱਗੇ ਆਵਾਜ਼ ਪਹੁੰਚਾਉਣੀ ਆ ਆਵਾਮ ਦੇ ਵਿੱਚ ਜਾਂ ਸਰਕਾਰਾਂ ਦੇ ਵਿੱਚ, ਤੇ ਉਹ ਈਜ਼ੀ ਟੂ ਅਪਰੋਚ ਨੇ।
ਹੂੰ ਹੂੰ
ਤੇ ਦੂਸਰਾ, ਮਿਨੋਰਟੀਜ਼ ਦੀ ਆਵਾਜ਼ ਚੱਕਣ ਲਈ ਸਾਰੇ ਭਾਈਚਾਰਿਆਂ ਨੂੰ ਲੈ ਕੇ ਉਹ ਨਾਲ ਚੱਲਦੇ ਨੇ, ਹਰ ਇੱਕ ਧਰਮ ਨੂੰ ਨਾਲ ਲੈ ਕੇ ਚੱਲਦੇ ਨੇ, ਤੇ ਇਸ ਲਈ ਮੈਂ ਇੱਕੋ ਹੀ ਜਵਾਬ ਹੈ ਕਿ ਈਜ਼ੀ ਟੂ ਅਪਰੋਚ ਹੈ।
ਹੂੰ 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 ਤੇ ਅ, ਪਹਿਲਾਂ ਵੀ ਜਦੋਂ ਮੀਨਸ ਸੱਤਾ 'ਚ ਆਉਣ ਤੋਂ ਪਹਿਲਾਂ ਵੀ ਕਾਫੀ ਲੋਕਾਂ ਦੇ ਕੰਮ ਕਾਰ ਕਰਾਉਂਦੇ ਨੇ, ਸਮਾਜ ਸੇਵੀ ਨੇ, ਤਾਂ ਕੀ ਲੱਗਦਾ ਉਸ ਚੀਜ਼ ਦਾ ਇਹਨਾਂ ਨੂੰ ਫਾਇਦਾ ਇਸ ਇਲੈਕਸ਼ਨ ਦੇ ਵਿੱਚ ਹੋਏਗਾ?
ਹਾਂਜੀ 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 ਜ਼ਰੂਰ ਹੋਏਗਾ। ਪੂਰਾ ਮੁਹੱਲਾ ਉਹਨਾਂ ਦੇ ਨਾਲ ਹੈ, ਵਿਸ਼ਾਲ ਨਗਰ ਸਾਰਾ ਉਹਨਾਂ ਦੇ ਨਾਲ ਹੈ, ਜਵੱਦੀ ਉਹਨਾਂ ਦੇ ਨਾਲ ਹੈ, ਪਾਸੀ ਨਗਰ, ਨਹਿਰ ਸਿੰਘ ਨਗਰ, ਪੂਰਾ ਵੈਸਟ ਹਲਕਾ ਅੱਜ ਜੋ ਕਹਿ ਰਿਹਾ ਉਹ ਇਹੀ ਕਹਿ ਰਿਹਾ ਕਿ ਸਾਨੂੰ albert dua ਹੀ ਐਮ ਐਲ ਏ ਚਾਹੀਦਾ।
ਹੂੰ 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 ਕੀ ਲੱਗਦਾ ਕਿ ਜੇਕਰ ਜਿੱਤਦੇ ਨੇ ਤਾਂ ਕਿਹੜਾ ਕਿਹੜਾ ਵਿਕਾਸ ਲੁਧਿਆਣਾ ਪੱਛਮੀ ਦਾ ਜਿਹੜਾ ਕਿ ਦੇਖਣ ਨੂੰ ਮਿਲੇਗਾ?
ਮੈਨੂੰ ਜੋ ਲੱਗ ਰਿਹਾ ਪਰਸਨਲੀ ਉਹ ਇਹ ਹੈ ਕਿ ਸੇਫਟੀ ਨੂੰ ਇਨਸ਼ੋਰ ਉਹ ਜ਼ਰੂਰ ਕਰਨਗੇ, ਜੋ ਸੇਫਟੀ ਨੂੰ ਲੈ ਕੇ ਇੱਥੇ ਇਸ਼ੂਜ਼ ਹੈਗੇ ਆ ਉਹਨੂੰ ਇਨਸ਼ੋਰ ਕਰਨਗੇ।
ਹੂੰ
ਬਾਕੀ ਰੁਜ਼ਗਾਰ ਦੀ ਗੱਲ ਕਰ ਰਹੇ ਨੇ ਕਿ ਹਰ ਇੱਕ ਨੂੰ ਜੋ ਰੁਜ਼ਗਾਰ ਪ੍ਰੋਵਾਈਡ ਕਰਨਗੇ ਉਹ ਜੋ ਬੇਰੁਜ਼ਗਾਰ ਹੈ।
ਹੂੰ ਰੁਜ਼ਗਾਰ ਦੇਣਗੇ। ਹੂੰ
ਬਾਕੀ ਸਾਡੀ ਇਹੀ ਹੈ ਸ਼ੁਭਕਾਮਨਾਵਾਂ ਨੇ ਕਿ
ਕੀ ਲੱਗਦਾ ਵੀ ਕਿੰਨੀ ਲੀਡ ਨਾਲ ਜਿਹੜਾ ਕਿ ਇਸ ਵਾਰ ਜਿੱਤਣਗੇ? ਕਿਉਂਕਿ ਤੁਸੀਂ ਦੱਸਿਆ ਵੀ ਤੁਹਾਡੇ ਮਨਪਸੰਦੀਦਾ ਨੇ ਕਿ ਜ- ਹੋਰ ਲੋਕਾਂ ਦੇ ਵੀ ਮੀਨਸ ਇੰਨੇ ਕਲੋਜ਼ ਨੇ, ਤਾਂ ਕੀ ਲੱਗਦਾ ਵੀ ਕਿੰਨੀ ਕੁ ਲੀਡ ਨਾਲ ਇਸ ਵਾਰ ਜਿੱਤਣਗੇ?
ਹੂੰ ਮਾਰਜਨ ਅੱਛਾ ਜਾਊਗਾ, ਪਰ ਮੈਂ ਕੋਈ ਇੱਕ ਪਾਰਟਿਕੂਲਰ ਅੰਕੜਾ ਨਹੀਂ ਦੇ ਸਕਦਾ, ਪਰ ਮਾਰਜਨ ਅੱਛਾ ਜਾਊਗਾ।
ਹੂੰ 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 ਤੇ ਅ, ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੇਰੀ ਇਹੀ ਅਪੀਲ ਹੈ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਐਮ ਐਲ ਏ ਤੁਹਾਡਾ ਐਮ ਐਲ ਏ ਹੋਵੇ, ਤੁਹਾਡੀ ਆਵਾਜ਼ ਚੱਕਣ ਵਾਲਾ ਹੋਵੇ, ਤੇ albert dua ਨੂੰ ਹੀ ਵੋਟ ਪਾਓ। ਸੱਤ ਨੰਬਰ ਪ੍ਰੈਸ ਕਰਕੇ ਉੱਨੀ ਤਰੀਕ ਨੂੰ ਆਪਣਾ ਐਮ ਐਲ ਏ ਬਣਾਓ।